ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਆਏ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸ਼ਮੀਂ, ਰਾਏਕੋਟ ਵਿਖੇ। ਤੇ ਆਪਾਂ ਤੁਹਾਨੂੰ ਨਾ ਅੱਜ ਜ਼ਰੂਰੀ ਜ਼ਰੂਰੀ ਕਲਿੱਪ ਦਿਖਾਵਾਂਗੇ। ਵੈਸੇ ਤਾਂ ਸਾਰੇ ਮੈਂ ਜ਼ਰੂਰੀ ਜ਼ਰੂਰੀ ਦਿਖਾਉਣੀ ਆ, ਮੈਂ ਜ਼ਿਆਦਾ ਦਿਖਾਉਂਦੀ ਵੀ ਨਹੀਂ ਹੁੰਦੀ। ਅੱਗੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ, ਤੇ ਤੁਸੀਂ ਵੀ ਦਰਸ਼ਨ ਕਰੋ, ਆਨੰਦ ਮਾਣੋ ਗੁਰੂ ਸਾਹਿਬ ਦਾ, ਦਰਸ਼ਨ ਕਰਕੇ ਨਿਹਾਲ ਹੋਵੋ। ਤੇ ਇਹ ਜਗ੍ਹਾ ਉਹ ਹੈ ਜਿੱਥੇ ਬਾਬਾ ਜੀ ਨੇ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀਗਾ। ਇਹ ਟਾਹਲੀ ਹੈ ਜਿਹਦੇ ਨਾਲ ਕੱਪੜਾ ਤੁਸੀਂ ਦੇਖ ਰਹੇ ਹੋ ਔਰੇਂਜ ਕਲਰ ਦਾ ਬੰਨ੍ਹਿਆ ਹੋਇਆ, ਮਤਲਬ ਸਰੋਪਾ ਸਾਹਿਬ ਬੰਨ੍ਹਿਆ ਹੋਇਆ। ਦਰਸ਼ਨ ਕਰੋ ਮਹਾਰਾਜ ਦੇ। ਅੱਗੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ ਸਾਰਿਆਂ ਦਰਸ਼ਨ ਕਰਨ ਵਾਲਿਆਂ ਦੇ ਜੋ ਵੀਡੀਓ ਦੇਖ ਰਹੇ ਨੇ। ਫਿਰ ਆਪਾਂ ਗੁਰੂ ਮਹਾਰਾਜ ਅੱਗੇ ਦੂਜੇ ਉੱਧਰ ਗੁਰਦੁਆਰਾ ਸਾਹਿਬ ਗਏ, ਹਾਜ਼ਰੀ ਭਰੀ, ਬੈਠੇ, ਸਿਮਰਨ ਕੀਤਾ। ਇਹ ਤੁਸੀਂ ਗਾਗਰ ਦੇਖ ਰਹੇ ਹੋ ਨਾ, ਇਹਦਾ ਇਤਿਹਾਸ ਇੱਥੇ ਹੀ ਹੈ ਕਿ ਜਦੋਂ ਇਹ ਵਾਲੀ ਗਾਗਰ ਗੁਰੂ ਸਾਹਿਬ ਨੇ ਦੁੱਧ ਚੋਣ ਲਈ ਉਸ ਮੁਸਲਮਾਨ ਨੂੰ ਦਿੱਤੀ ਸੀਗੀ, ਪਰ ਇਹ ਸੈਂਪਲ ਤੌਰ 'ਤੇ ਰੱਖੀ ਹੈ, ਪਰ ਇਹ ਹੁਣ ਇਸ ਟਾਈਮ ਪਾਕਿਸਤਾਨ ਦੇ ਵਿੱਚ ਹੈ। ਆਹ ਵਾਲਾ ਉਹ ਟਾਹਲੀ ਹੈ ਜਿਹੜਾ ਟਾਹਲੀਆਣਾ ਸਾਹਿਬ ਇਸ ਤੋਂ ਪਿਆ, ਜੋ ਇਹ ਕੱਪੜੇ ਦੇ ਵਿੱਚ ਲਪੇਟੀ ਹੋਈ ਹੈ, ਕਿਉਂਕਿ ਲੋਕਾਂ ਨੇ ਨਾ ਦੁੱਧ ਪਾ ਪਾ ਕੇ ਇਹਨੂੰ ਬਿਲਕੁਲ ਹੀ ਸੁਕਾ ਤਾ, ਅਤੇ ਇਸ ਕਰਕੇ ਫਿਰ ਹੁਣ ਇਹਨੂੰ ਮਤਲਬ ਕੱਪੜਾ ਲਪੇਟ ਕੇ ਇੱਦਾਂ ਰੱਖਤਾ। ਆਹ ਉਹ ਬੰਦਾ ਸੀਗਾ ਮੁਸਲਮਾਨ ਜਿਹਨੂੰ ਬਾਬਾ ਜੀ ਗੁਰੂ ਸਾਹਿਬ ਨੇ ਦੁੱਧ ਚੋਣ ਲਈ ਕਿਹਾ ਸੀਗਾ। ਅਤੇ ਬਾਬਾ ਜੀ ਇੱਥੇ ਮੱਝਾਂ, ਮਤਲਬ ਇੱਥੇ ਪੂਰਾ ਉਹ ਸੀਗਾ, ਜੰਗਲ ਸੀਗਾ ਉਦੋਂ, ਅਤੇ ਉਹਨਾਂ ਨੇ ਘੋੜਾ ਬੰਨ੍ਹਿਆ ਸੀ ਟਾਹਲੀ ਦੇ ਨਾਲ। ਤੁਹਾਨੂੰ ਦਿਖਾਈ ਸੀ ਪਿੱਛੇ ਮੈਨੂੰ ਵੀਡੀਓ ਵਿੱਚ। ਬਾਬਾ ਜੀ ਨੇ ਕਿਹਾ ਸੀਗਾ ਕਿ ਭਾਈ ਤੂੰ ਵੀ ਸਾਨੂੰ ਭੁੱਖ ਲੱਗੀ ਆ, ਵੀ ਤੁਸੀਂ ਦੁੱਧ ਦਿਓ ਚੋ ਕੇ ਹੈ ਨਾ ਮੱਝ ਦਾ। ਉਹ ਕਹਿੰਦੇ ਬਾਬਾ ਜੀ ਹੁਣ ਤਾਂ ਸ਼ਾਮ ਹੋ ਗਈ, ਵੀ ਅਸੀਂ ਦੁੱਧ ਕੱਢ ਲਿਆ ਮੱਝਾਂ ਦਾ, ਅਤੇ ਹੁਣ ਤਾਂ ਕੋਈ ਮਿਲਣੀ ਨਹੀਂ ਮੱਝ। ਉਹ ਕਹਿੰਦੇ ਕੋਈ ਗੱਲ ਨਹੀਂ, ਜਿਹੜੀ ਸਾਹਮਣੇ ਵੀ ਬੂਰੀ ਝੋਟੀ ਫਿਰਦੀ ਆ, ਝੋਟੀ ਹੈਗੀ ਆ, ਇਹਦਾ ਦੁੱਧ ਕੱਢ ਲਓ ਤੁਸੀਂ। ਉਹ ਕਹਿੰਦੇ ਬਾਬਾ ਜੀ ਨਹੀਂ, ਇਹ ਤਾਂ ਹਜੇ ਸੂਈ ਵੀ ਨਹੀਂ ਹੈਗੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕੱਢੋ। ਅਤੇ ਉਹਨਾਂ ਨੇ ਫਿਰ ਦਰੱਖਤ ਦੇ ਨਾਲ ਬੰਨ੍ਹੀ, ਅਤੇ ਉਹ ਕਹਿੰਦੇ ਵੀ ਤੁਸੀਂ ਆਹ ਗਾਗਰ ਲਓ, ਗੁਰੂ ਸਾਹਿਬ ਨੇ ਗਾਗਰ ਦਿੱਤੀ। ਉਹ ਗਾਗਰ ਦੇ ਵਿੱਚ ਨਾ ਦੋ ਸੌ ਇਕਵੰਜਾ, ਮੈਂ ਸੋਰੀ ਮੈਂ ਗਲਤ ਬੋਲ ਰਹੀ ਹਾਂ, ਮੈਂ ਸ਼ੋਰ ਨਹੀਂ ਹਾਂ, ਮੈਂ ਮਾਫੀ ਚਾਹੁੰਦੀ ਹਾਂ, ਇਸ ਵਾਰ ਭੁੱਲ ਗਈ ਮੈਂ। ਅਤੇ ਇਹ ਜਿਹੜਾ ਭਾਈ ਹੈ ਮੁਸਲਮਾਨ ਆ, ਇਹਦਾ ਇਹਦਾ ਨਾਮ ਮੀਆਂ ਮੀਰ ਸੀਗਾ। ਬਾਬਾ ਜੀ ਨੇ ਇੰਨੇ ਸੁਰਾਖਾਂ ਵਾਲੀ ਉਹਨੂੰ ਗਾਗਰ ਦਿੱਤੀ ਸੀ, ਦੋ ਸੌ ਕੁਛ ਤੋਂ ਉੱਪਰ ਇਕਵੰਜਾ ਐਵੇਂ ਸੀਗੇ। ਅਤੇ ਉਹ ਕਹਿੰਦੇ ਬਾਬਾ ਜੀ ਇਹਦੇ ਵਿੱਚ ਕਿੱਥੇ ਦੁੱਧ ਖੜ੍ਹ ਜੂਗਾ, ਇਹ 'ਚ ਤਾਂ ਰੇਤਾ ਵੀ ਨਹੀਂ ਖੜ੍ਹਨਾ ਹੈਗਾ। ਉਹ ਕਹਿੰਦੇ ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੁੱਧ ਕੱਢੋ ਇਹਦੇ ਵਿੱਚ, ਆਪੇ ਖੜ੍ਹ ਜਾਣਾ। ਦੁੱਧ ਕੱਢਿਆ ਅਤੇ ਦੁੱਧ ਡੁੱਲਿਆ ਹੀ ਨਹੀਂ ਬਿਲਕੁਲ, ਸੁਰਾਖਾਂ ਵਿੱਚੋਂ ਨਿਕਲਿਆ ਹੀ ਨਹੀਂ ਹੈਗਾ। ਅਤੇ ਇਹ ਗਾਗਰ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਆ, ਜੋ ਮੀਆਂ ਮੀਰ ਜੀ ਨੇ ਉਹ ਚੀਜ਼ ਗਾਗਰ 'ਚ ਦੁੱਧ ਚੋਇਆ ਸੀਗਾ ਮੱਝ ਦਾ। ਅਤੇ ਬੜੇ ਸਤਿਕਾਰ ਦੇ ਨਾਲ ਹਰ ਸਾਲ ਇੱਥੇ ਲਿਆਂਦੀ ਜਾਂਦੀ ਹੈ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਵਿੱਚ, ਅਤੇ ਉਹ ਬੜੇ ਹੀ ਦਰਸ਼ਨ, ਲੋਕਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ ਸਤਿਕਾਰ ਨਾਲ। ਫਿਰ ਉਸ ਤੋਂ ਬਾਅਦ ਉਹ ਇਹ ਗਾਗਰ ਹਜੇ ਵੀ ਪਾਕਿਸਤਾਨ ਦੇ ਵਿੱਚ ਹੀ ਹੈ, ਪਰ ਇਸ ਤੋਂ ਪਿੱਛੇ ਵੀ ਦੋ ਗੁਰਦੁਆਰੇ ਬਣੇ ਹੋਏ ਨੇ, ਫਿਰ ਤੁਹਾਨੂੰ ਕਦੇ ਫਿਰ ਦਰਸ਼ਨ ਕਰਾਵਾਂਗੇ, ਟਾਈਮ ਹੀ ਨਹੀਂ ਸੀਗਾ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਇੱਥੇ ਇਹਦਾ ਮਾਰਗ ਹੈ, ਮਤਲਬ ਪੂਰਾ ਉਹ ਬਣਾਇਆ ਹੋਇਆ ਚਾਰਟ ਦੇ ਨਾਲ। ਜੇ ਕਿਸੇ ਨੇ ਮੇਰੇ ਵੀਰ ਭਾਈ ਨੇ ਇੱਥੇ ਆਉਣਾ ਹੋਵੇ, ਸਾਰਾ ਕੁਝ ਦੱਸਿਆ ਹੋਇਆ ਇਹਦੇ ਵਿੱਚ ਵੀ ਕਿਵੇਂ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਰਸਤਾ ਜਾਣਾ ਹੈ ਨਾ ਅਨੰਦਪੁਰ ਸਾਹਿਬ ਨੂੰ ਜਾਣ ਦਾ ਪੂਰਾ, ਇੱਥੋਂ ਜਾਂਦਿਆਂ ਦਾ ਪੂਰਾ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ ਇੱਥੋਂ, ਅਤੇ ਪੂਰਾ ਰਸਤਾ ਬਣਾਇਆ ਹੋਇਆ।